ਬਹੁਤ ਹੀ ਸੌਖੀ ਤੇ ਸਿੰਪਲ ਰੈਸਪੀ ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਘਰ ਦੇ ਹੀ ਸਮਾਨ ਨਾਲ। ਸਿਰਫ 10 ਤੋਂ 12 ਮਿੰਟ 'ਚ ਬਣ ਕੇ ਤਿਆਰ ਹੋ ਜਾਂਦੀ ਹੈ ਔਰ ਹੈਲਦੀ ਵੀ ਹੈ ਔਰ ਹਰ ਇੱਕ ਨੂੰ ਬਹੁਤ ਪਸੰਦ ਆਉਣ ਵਾਲੀ ਰੈਸਪੀ ਹੈ। ਜ਼ਰੂਰ ਇੱਕ ਵਾਰੀ ਟਰਾਈ ਕਰਕੇ ਦੇਖੋ। ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸੇ ਚੈਨਲ ਤੇ ਬਹੁਤ ਵਧੀਆ ਵਧੀਆ ਰੈਸਪੀਸ ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ ਮੇਰੇ ਨਾਲ। ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓਗਾ। ਤਾਂ ਚਲੋ ਅਸੀਂ ਦੇਰ ਨਾ ਕਰਦੇ ਹੋਏ ਛੇਤੀ ਸ਼ੁਰੂ ਕਰਦੇ ਹਾਂ ਆਪਣੀ ਰੈਸਪੀ ਬਣਾਉਣੀ। ਆਪਾਂ ਛੋਲਿਆਂ ਦੀ ਦਾਲ ਲੈ ਲਈ ਹੈ, ਜਿਹੜੀ ਆਪਾਂ ਆਮ ਪੀਲੀ ਵਾਲੀ ਛੋਲਿਆਂ ਦੀ ਦਾਲ ਲੈਂਦੇ ਹਾਂ, ਤੇ ਮੈਂ ਕਰੀਬ 200 ਗ੍ਰਾਮ ਦੇ ਕਰੀਬ ਇਹ ਦਾਲ ਲੈ ਲਈ ਹੈ ਤੇ ਦਾਲ ਨੂੰ ਪਹਿਲਾਂ ਆਪਾਂ ਧੋ ਲਵਾਂਗੇ। ਇੱਥੇ ਮੈਂ ਲੈ ਲਿਆ ਇੱਕ ਕੁੱਕਰ। ਕੁੱਕਰ ਦੇ ਵਿੱਚ ਆਪਾਂ ਪਾਣੀ ਪਾ ਦੇਵਾਂਗੇ, 2.5 ਗਲਾਸ ਪਾਣੀ। ਤੇ ਪਾਣੀ ਮੈਂ ਪਹਿਲੇ ਹੀ ਨਾਪ ਕੇ ਰੱਖ ਲਿਆ ਸੀ। 2.5 ਗਲਾਸ ਪਾਣੀ ਮੈਂ ਇਹਦੇ ਵਿੱਚ ਐਡ ਕਰ ਦਿੱਤਾ ਹੈ। ਹੁਣ ਇਹਨੂੰ ਰੱਖ ਦਾਂਗੇ ਗੈਸ ਦੇ ਉੱਤੇ। ਜਦ ਤੱਕ ਸਾਡਾ ਪਾਣੀ ਗਰਮ ਹੋ ਰਿਹਾ, ਉਦ ਤੱਕ ਆਪਾਂ ਦਾਲ ਨੂੰ ਧੋ ਲੈਂਦੇ ਹਾਂ। ਚੰਗੀ ਦਾਲ ਨੂੰ 4 ਤੋਂ 5 ਪਾਣੀ ਵਿੱਚ ਆਪਾਂ ਵਾਸ਼ ਕਰ ਲਵਾਂਗੇ। ਤੇ ਦਾਲ ਦੇਖੋ ਇੱਥੇ ਮੈਂ ਪਾ ਲਈ ਹੈ ਪਤੀਲੇ ਦੇ ਵਿੱਚ ਤੇ ਇਹਨੂੰ ਆਪਾਂ ਧੋ ਲਵਾਂਗੇ। ਤੇ ਦਾਲ ਨੂੰ ਮੈਂ ਵਾਸ਼ ਕਰ ਲਿਆ ਹੈ, 3 ਤੋਂ 4 ਪਾਣੀ ਲੱਗ ਗਏ ਸੀ ਦਾਲ ਨੂੰ ਵਾਸ਼ ਕਰਦਿਆਂ। ਤੇ ਹੁਣ ਆਪਾਂ ਦਾਲ ਡਾਇਰੈਕਟ ਇਹਦੇ ਵਿੱਚ ਟ੍ਰਾਂਸਫਰ ਕਰ ਦੇਵਾਂਗੇ ਕੁੱਕਰ ਦੇ ਵਿੱਚ। ਬਹੁਤ ਹੀ ਸਿੰਪਲ ਤੇ ਟੇਸਟੀ ਰੈਸਪੀ ਆਪਣੀ ਬਣ ਕੇ ਤਿਆਰ ਹੋਏਗੀ, ਹਰ ਇੱਕ ਨੂੰ ਪਸੰਦ ਆਉਣ ਵਾਲੀ ਰੈਸਪੀ ਹੈ ਤੇ ਬਹੁਤ ਹੀ healthy recipe ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਨਮਕ ਤੇ ਹਲਦੀ। 1 ਚਮਚ ਪਾ ਦੇਵਾਂਗੇ ਲੂਣ ਆਪਾਂ ਤੇ ਨਾਲ ਹੀ ਪਾ ਦੇਵਾਂਗੇ 1 ਚਮਚਾ ਹਲਦੀ। ਹੁਣ ਆਪਾਂ ਢੱਕਣ ਲਗਾ ਕੇ ਇਹਨੂੰ 3 ਤੋਂ 4 ਸੀਟੀ ਆਉਣ ਤੱਕ ਆਪਾਂ ਇਸੇ ਤਰ੍ਹਾਂ ਕੁੱਕ ਹੋਣ ਲਈ ਰੱਖ ਦੇਵਾਂਗੇ। ਤੇ ਇੱਥੇ ਆਪਾਂ ਲੈ ਲਏ ਨੇ ਚੌਲ। ਇਹ ਇੱਕ ਛੋਟੀ ਕੌਲੀ ਮੈਂ ਚੌਲਾਂ ਦੀ ਲਈ ਹੈ, ਸਿੰਪਲ ਵਾਲੇ ਚੌਲ ਨੇ। ਤੁਹਾਡੇ ਕੋਲ ਜਿਹੜੇ ਵੀ ਚੌਲ ਹਨ ਤੁਸੀਂ ਯੂਜ਼ ਕਰਦੇ ਹੋ, ਉਹ ਤੁਸੀਂ ਲੈ ਸਕਦੇ ਹੋ। ਤੇ ਨਾਲ ਮੈਂ ਲੈ ਲਿਆ 2.5 ਗਲਾਸ ਪਾਣੀ ਪਤੀਲੇ ਵਿੱਚ। ਤੇ ਚੌਲਾਂ ਨੂੰ ਆਪਾਂ ਪਹਿਲਾਂ ਧੋ ਲਵਾਂਗੇ ਚੰਗੀ ਤਰ੍ਹਾਂ। ਚੌਲਾਂ ਨੂੰ ਧੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਉੱਥੇ ਆਪਣੀ ਦਾਲ ਪੱਕ ਰਹੀ ਹੈ ਤੇ ਨਾਲ ਦੀ ਨਾਲ ਹੀ ਆਪਣੇ ਚੌਲ ਜਿਹੜੇ ਨੇ ਬੋਇਲ ਹੋ ਜਾਣਗੇ। ਚੌਲਾਂ ਨੂੰ ਆਪਾਂ ਤੜਕਾ ਨਹੀਂ ਲਗਾਵਾਂਗੇ, ਨਾ ਹੀ ਆਇਲ ਪਾਵਾਂਗੇ, ਨਾ ਜੀਰਾ, ਨਮਕ, ਕੁਛ ਨਹੀਂ ਪਾਣਾ ਆਪਾਂ ਨੇ। ਤੇ ਸਿੰਪਲ ਚੌਲ ਬਣ ਕੇ ਬਹੁਤ ਹੀ ਟੇਸਟੀ ਤਿਆਰ ਹੁੰਦੇ ਨੇ ਆਪਣੇ। ਤੇ ਆਹ ਜਿਹੜੇ ਚੌਲ ਹੈ, ਇਹ ਬਾਸਮਤੀ ਚੌਲ ਨੇ, ਜਿਹੜਾ ਟੋਟਾ ਚੌਲ ਹੁੰਦੇ ਨੇ, ਆਪਾਂ ਉਹ ਵਾਲੇ ਬਣਾ ਰਹੇ ਹਾਂ। ਤੇ ਇੱਥੇ ਸੀਟੀ ਵੀ ਆ ਗਈ ਹੈ ਤੇ 2 ਸੀਟੀਆਂ ਲੱਗ ਚੁੱਕੀਆਂ ਤੇ 2 ਸੀਟੀਆਂ ਆਪਾਂ ਨੇ ਹੋਰ ਲਗਵਾ ਲੈਣੀ ਹੈ। ਇੱਥੇ ਚੌਲ ਵੀ ਆਪਣੇ ਉਬਲਣੇ ਸ਼ੁਰੂ ਹੋ ਗਏ ਨੇ ਤੇ ਬਸ 2 ਮਿੰਟ ਬਾਅਦ ਆਪਾਂ ਦਾਲ ਜਿਹੜੇ ਚੌਲ ਨੇ ਆਪਣੇ ਵਧੀਆ ਗਲ ਕੇ ਤਿਆਰ ਹੋ ਗਏ ਨੇ। ਆਪਾਂ ਹੁਣ ਗੈਸ ਦੀ ਫਲੇਮ ਨੂੰ ਆਫ ਕਰ ਦੇਵਾਂਗੇ ਤੇ ਆਪਾਂ ਜਿੰਨਾ ਵੀ ਚੌਲਾਂ ਦਾ ਪਾਣੀ ਹੈ ਸਾਰਾ ਛਾਣ ਲਵਾਂਗੇ। ਸਾਰਾ ਪਾਣੀ ਆਪਾਂ ਇਸੇ ਤਰ੍ਹਾਂ ਹੀ ਕੱਢ ਦੇਵਾਂਗੇ।
ਇੱਥੇ ਆਪਾਂ ਨਾਲ ਦੀ ਨਾਲ 4 ਸੀਟੀਆਂ ਆ ਗਈਆਂ ਸੀ ਤੇ ਦਾਲ ਆਪਾਂ ਥੱਲੇ ਲਾ ਲਈਏ ਤੇ ਨਾਲ ਹੀ ਆਪਾਂ ਰੱਖਤੀ ਕੜਾਈ। ਕੜਾਈ ਵਿੱਚ ਮੈਂ ਪਾ ਲਿਆ ਸਰ੍ਹੋਂ ਦਾ ਤੇਲ, ਇੱਕ ਕੜਛੀ ਸਰ੍ਹੋਂ ਦਾ ਤੇਲ ਪਾਇਆ। ਮੈਂ ਜ਼ਿਆਦਾ ਆਇਲ ਵੀ ਯੂਜ਼ ਨਹੀਂ ਕਰ ਰਹੀ ਕਿਉਂਕਿ ਆਪਾਂ healthy recipe ਬਣਾ ਰਹੇ ਹਾਂ। ਨਾਲ ਜੀਰਾ ਪਾ ਦਿੱਤਾ ਹੈ ਤੇ ਨਾਲ ਹੀ ਇੱਕ ਹਰੀ ਮਿਰਚ ਹੈ ਤੇ ਥੋੜ੍ਹਾ ਜਿਹਾ ਮੈਂ ਅਦਰਕ ਪਾ ਰਹੀ ਹਾਂ। ਮੈਂ ਲਸਣ ਨਹੀਂ ਪਾ ਰਹੀ, ਆਪਸ਼ਨਲ ਹੈ, ਤੁਸੀਂ ਪਾਉਣਾ ਚਾਹੋ ਤੇ ਲਸਣ ਪਾ ਸਕਦੇ ਹੋ, ਬਟ ਮੈਂ ਲਸਣ ਨਹੀਂ ਪਾਈ ਇਹਦੇ ਵਿੱਚ। ਤੇ ਨਾਲ ਹੀ ਮੈਂ 2 ਪਿਆਜ਼ ਕੱਟ ਕੇ ਪਾ ਦਿੱਤੇ ਨੇ ਰਫਲੀ ਚੌਪ ਕਰਕੇ। ਤਾਂ ਆਪਾਂ ਸਾਰੀ ਚੀਜ਼ਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ ਜਦ ਤੱਕ ਪਿਆਜ਼ਾਂ ਦਾ ਜਿਹੜਾ ਰੰਗ ਹੈ ਥੋੜ੍ਹਾ ਜਿਹਾ ਬਦਲ ਨਹੀਂ ਜਾਂਦਾ, ਬਰਾਊਨ ਜਿਹਾ ਕਲਰ ਆ ਜਾਏਗਾ ਤੇ ਆਪਾਂ ਫਿਰ ਬਾਅਦ 'ਚ ਇਹਦੇ ਵਿੱਚ ਟਮਾਟਰ ਐਡ ਕਰਾਂਗੇ। ਤਾਂ ਇਸੇ ਤਰ੍ਹਾਂ ਹੀ ਆਪਾਂ ਪਿਆਜ਼ਾਂ ਨੂੰ ਫਰਾਈ ਕਰ ਲਵਾਂਗੇ। ਤੇ ਇੱਥੇ ਆਪਾਂ ਨੇ ਚੌਲਾਂ ਦਾ ਪਾਣੀ ਵੀ ਜਿਹੜਾ ਉਹ ਬਿਲਕੁਲ ਕੱਢ ਦਿੱਤਾ ਹੈ। ਤੇ ਆਹ ਜਿਹੜੇ ਚੌਲ ਨੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਨੇ, ਖਾਣ 'ਚ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਨੇ। ਹੈਲਦੀ ਜਿਹੀ ਰੈਸਪੀ ਹੈ ਔਰ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਤਾਂ ਦੇਖੋ ਪਿਆਜ਼ ਵੀ ਜਿਹੜੇ ਆਪਣੇ ਨੇ ਫਰਾਈ ਹੋ ਕੇ ਤਿਆਰ ਹੋ ਗਏ ਨੇ। ਇਸ ਤਰ੍ਹਾਂ ਆਪਾਂ ਨੇ ਪਿਆਜ਼ਾਂ ਦਾ ਕਲਰ ਜਿਹੜਾ ਉਹ ਚੇਂਜ ਕਰ ਲੈਣਾ ਹੈ। ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਟਮਾਟਰ। 2 ਮੀਡੀਅਮ ਸਾਈਜ਼ ਦੇ ਟਮਾਟਰ ਸੀ, ਮੈਂ ਕੱਟ ਕੇ ਇਹਦੇ ਵਿੱਚ ਪਾ ਦਿੱਤੇ ਨੇ। ਹੁਣ ਇਹਦੇ ਵਿੱਚ ਐਡ ਕਰ ਦਾਂਗੇ ਲੂਣ। ਲੂਣ ਆਪਾਂ ਪਹਿਲਾਂ ਵੀ ਪਾਇਆ ਸੀ ਤੇ ਹਿਸਾਬ ਨਾਲ ਹੀ ਲੂਣ ਪਾਉਣਾ ਆਪਾਂ ਨੇ, ਜਿੰਨਾ ਆਪਣਾ ਮਿਰਚ ਮਸਾਲਾ ਆਪਾਂ ਪਸੰਦ ਕਰਦੇ ਹਾਂ। ਥੋੜ੍ਹੀ ਜਿਹੀ ਲਾਲ ਮਿਰਚ ਪਾਤੀ ਹੈ ਤੇ ਹੁਣ ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਐਡ ਕਰ ਦੇਵਾਂਗੀ ਕਾਲੀ ਮਿਰਚ ਦਾ ਪਾਊਡਰ। ਜ਼ਿਆਦਾ ਮੈਂ ਮਸਾਲੇ ਯੂਜ਼ ਨਹੀਂ ਕਰ ਰਹੀ, ਮੈਂ ਡੇਲੀ ਯੂਜ਼ ਵਾਲੇ ਹੀ ਮਸਾਲੇ ਇਹਦੇ ਵਿੱਚ ਪਾਏ ਨੇ। ਬਸ 3 ਤੋਂ 4 ਮਸਾਲੇ ਮੈਂ ਐਡ ਕੀਤੇ ਨੇ ਇਹਦੇ ਵਿੱਚ। ਤੇ ਆਪਾਂ ਹੁਣ ਇਹਨੂੰ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ। ਇੱਥੇ ਆਪਣੀ ਦਾਲ ਜਿਹੜੀ ਹੈ ਪੱਕ ਗਈ ਹੈ, ਮੈਂ ਇਹਦਾ ਢੱਕਣ ਉਤਾਰਤਾ ਸੀ ਤੇ ਦਾਲ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੈ। ਦਾਲ ਦਾ ਉੱਪਰੋਂ ਉੱਪਰੋਂ ਪਾਣੀ ਆਪਾਂ ਇੱਦਾਂ ਲਾ ਕੇ ਤੇ ਤੜਕੇ ਦੇ ਵਿੱਚ ਆਪਾਂ ਪਾ ਲੈਣਾ ਹੈ। ਆਹ ਦੇਖੋ ਜੀ, ਪਾਣੀ ਆਪਾਂ ਇਸ ਤਰ੍ਹਾਂ ਪਾ ਲੈਣਾ ਹੈ ਤੇ ਥੋੜ੍ਹਾ ਜਿਹਾ ਪਾਣੀ ਹੋਰ ਪਾ ਲਵਾਂਗੇ ਤਾਂ ਕਿ ਜਿਹੜੇ ਆਪਣੇ ਟਮਾਟਰ ਹੈ ਇਹਦੇ ਨਾਲ ਛੇਤੀ ਸੌਫਟ ਹੋ ਜਾਣਗੇ ਤੇ ਜਿਹੜਾ ਤੜਕਾ ਆਪਣਾ ਛੇਤੀ ਭੁੰਨ ਕੇ ਤਿਆਰ ਹੋ ਜਾਏਗਾ। ਤਾਂ ਦੇਖੋ ਜੀ, ਆਪਣਾ ਜਿਹੜਾ ਤੜਕਾ ਹੈ ਉਹ ਵੀ ਤਿਆਰ ਹੋ ਗਿਆ। ਟਮਾਟਰ ਬਿਲਕੁਲ ਸੌਫਟ ਹੋ ਗਏ ਨੇ ਤੇ ਮਸਾਲਾ ਵੀ ਪੱਕ ਗਿਆ ਪੂਰਾ। ਬਸ ਇਹਨੂੰ 2 ਮਿੰਟ ਲਈ ਇਸ ਤਰ੍ਹਾਂ ਹੀ ਆਪਾਂ ਥੋੜ੍ਹਾ ਜਿਹਾ ਭੁੰਨ ਕੇ ਇਹਨੂੰ ਕਰ ਦਾਂਗੇ ਕੁੱਕਰ ਵਿੱਚ ਟ੍ਰਾਂਸਫਰ। ਤੇ ਬਹੁਤ ਹੀ ਛੇਤੀ ਤੇ ਸਿੰਪਲ ਰੈਸਪੀ ਹੈ ਔਰ ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ। ਦੇਖੋ ਸਾਰਾ ਤੜਕਾ ਮੈਂ ਕੁੱਕਰ ਦੇ ਵਿੱਚ ਇਸ ਤਰ੍ਹਾਂ ਪਾ ਦਿੱਤਾ ਹੈ। ਹੁਣ ਆਪਾਂ ਕੁੱਕਰ ਨੂੰ ਰੱਖ ਦਾਂਗੇ ਗੈਸ ਦੇ ਉੱਤੇ 3 ਮਿੰਟ ਲਈ। ਆਪਾਂ 3 ਮਿੰਟ ਲਈ ਗੈਸ ਦੇ ਉੱਤੇ ਕੁੱਕਰ ਨੂੰ ਰੱਖ ਦੇਵਾਂਗੇ। ਗੈਸ ਦੀ ਜਿਹੜੀ ਫਲੇਮ ਹੈ ਉਹਨੂੰ ਆਪਾਂ ਹਾਈ ਕਰ ਦੇਵਾਂਗੇ। ਹਾਈ ਫਲੇਮ ਦੇ ਉੱਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਬੋਇਲ ਕਰ ਲਾਂਗੇ ਤਾਂ ਕਿ ਇਹਦੇ ਨਾਲ ਕੀ ਹੋਏਗਾ ਕਿ ਜਿਹੜੀ ਆਪਣੀ ਦਾਲ ਹੈ ਤੜਕੇ ਦੇ ਨਾਲ ਮਿਕਸ ਹੋ ਜਾਏਗੀ ਤੇ ਖਾਣ 'ਚ ਬਹੁਤ ਹੀ ਟੇਸਟੀ ਬਣੇਗੀ। ਤਾਂ ਇਹ ਦੇਖੋ, ਇਹਨੂੰ ਇਸ ਤਰ੍ਹਾਂ ਹਿਲਾ ਕੇ ਹਾਈ ਫਲੇਮ ਕਰ ਦੇਵਾਂਗੇ। ਜਿਸ ਤਰ੍ਹਾਂ ਇੱਕ ਉਬਾਲ ਆਏਗਾ ਇਹਦੇ ਵਿੱਚ ਤੇ ਫਲੇਮ ਨੂੰ ਆਪਾਂ ਆਫ ਕਰ ਦੇਵਾਂਗੇ। ਇਸ ਤਰ੍ਹਾਂ ਉੱਪਰ ਦੀ ਢੱਕ ਦੇਣਾ ਆਪਾਂ, ਢੱਕਣ ਪੂਰਾ ਤਰ੍ਹਾਂ ਨਹੀਂ ਲਗਾਉਣਾ। ਤੇ ਨਾਲ ਹੀ ਇੱਥੇ ਮੇਰੇ ਕੋਲ ਪਏ ਸੀ ਬੈਂਗਣ, 2 ਛੋਟੇ ਸਾਈਜ਼ ਦੇ ਬੈਂਗਣ ਸੀ ਤੇ ਇਸ ਤਰ੍ਹਾਂ ਇਹਦੀ ਡੰਡੀ ਆਪਾਂ ਹਟਾ ਦੇਵਾਂਗੇ ਇਸ ਤਰ੍ਹਾਂ। ਤੇ ਧੋ ਲਏ ਸੀ ਪਹਿਲਾਂ ਬੈਂਗਣਾਂ ਨੂੰ, ਮੈਂ ਪਹਿਲਾਂ ਹੀ ਧੋ ਕੇ ਰੱਖਤਾ ਸੀ। ਤੇ ਇਸ ਤਰ੍ਹਾਂ ਆਪਾਂ ਇਹਦੇ ਪੀਸਿਸ ਕਰ ਲਵਾਂਗੇ, ਸਲਾਈਸਿਸ।
ਦੋਨੋਂ ਬੈਂਗਣ ਦੇ ਆਪਾਂ ਇਸ ਤਰ੍ਹਾਂ ਸਲਾਈਸਿਸ ਕੱਟ ਕਰ ਲੈਣੇ ਨੇ। ਤਾਂ ਦੇਖੋ, ਜਿਹੜੇ ਬੈਂਗਣ ਨੇ ਮੈਂ ਕੱਟ ਕੇ ਰੱਖ ਲਏ ਨੇ। ਤੇ ਦੂਸਰੀ ਜਗ੍ਹਾ ਆਪਾਂ ਇੱਕ ਲੈਂਦੇ ਹਾਂ ਪਲੇਟ, ਇਹਦੇ ਵਿੱਚ ਮੈਂ ਪਾਤਾ ਸਰੋਂ ਦਾ ਤੇਲ। ਥੋੜ੍ਹਾ ਜਿਹਾ ਲਵਾਂਗੇ ਆਪਾਂ ਸਰੋਂ ਦਾ ਤੇਲ, 2 ਤੋਂ 3 ਚਮਚ ਆਪਾਂ ਸਰੋਂ ਦਾ ਤੇਲ ਲੈ ਲਿਆ। ਤੇ ਨਾਲ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ, ਥੋੜ੍ਹਾ ਜਿਹਾ ਲੂਣ ਪਾ ਦਾਂਗੇ। ਮਸਾਲੇ ਉਹੀਓ ਸਿੰਪਲ ਵਾਲੇ ਹੀ ਯੂਜ਼ ਕਰਾਂਗੇ, ਕੁਛ ਮੈਂ ਕੋਈ ਐਕਸਟਰਾ ਸਪੈਸ਼ਲ ਮਸਾਲੇ ਨਹੀਂ ਯੂਜ਼ ਕਰ ਰਹੀ। ਤੇ ਲੂਣ, ਮਿਰਚ ਤੇ ਹਲਦੀ, ਬਸ ਇਹਦੇ ਤੋਂ ਜ਼ਿਆਦਾ ਆਪਾਂ ਕੁਛ ਨਹੀਂ ਇਹਦੇ ਵਿੱਚ ਮਿਲਾਉਣਾ। ਤੇ ਇਹਨਾਂ ਨੂੰ ਮਿਕਸ ਕਰ ਲਾਂਗੇ ਹੱਥ ਦੇ ਨਾਲ ਚੰਗੀ ਤਰ੍ਹਾਂ। ਤੇ ਮਸਾਲੇ ਆਪਣੇ ਜਿਹੜੇ ਤੇਲ ਦੇ ਨਾਲ ਮਿਕਸ ਹੋ ਗਏ ਨੇ। ਹੁਣ ਇੱਕ ਇੱਕ ਸਲਾਈਸ ਆਪਾਂ ਇਸ ਤਰ੍ਹਾਂ ਚੱਕੀ ਜਾਵਾਂਗੇ। ਮੈਂ ਗੈਸ ਦੇ ਉੱਤੇ ਤਵਾ ਰੱਖ ਦਿੱਤਾ ਤਾਂ ਕਿ ਤਵਾ ਜਿਹੜਾ ਪਹਿਲਾਂ ਗਰਮ ਹੋ ਜਾਵੇ। ਤੇ ਇਸ ਤਰ੍ਹਾਂ ਆਪਾਂ ਸਲਾਈਸ ਚੱਕੀ ਜਾਵਾਂਗੇ ਤੇ ਇਹਦੇ ਵਿੱਚ ਡਿਪ ਕਰੀ ਜਾਵਾਂਗੇ ਇਸ ਤਰ੍ਹਾਂ। ਤੇ ਬਹੁਤ ਹੀ healthy recipe ਹੈ। ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੇ ਤੇ ਪਲੀਜ਼ ਇਸ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਤਾਂ ਆਪਾਂ ਇਸ ਤਰ੍ਹਾਂ ਤਵੇ ਦੇ ਉੱਤੇ ਰੱਖ ਦੇਵਾਂਗੇ ਤਾਂ ਕਿ ਜਿਹੜੇ ਆਪਣੇ ਸਲਾਈਸਿਸ ਨੇ ਇਹ ਥੋੜ੍ਹੇ ਥੋੜ੍ਹੇ ਜਿਹੇ ਸ਼ੈਲੋ ਫਰਾਈ ਹੋ ਜਾਣ ਤੇ ਖਾਣ 'ਚ ਬਹੁਤ ਹੀ ਟੇਸਟੀ ਲੱਗਣਗੇ ਇਸ ਤਰ੍ਹਾਂ। ਤਾਂ ਜਿੰਨੇ ਵੀ ਸਲਾਈਸਿਸ ਸੀ ਸਾਰੇ ਆਪਾਂ ਤਵੇ ਦੇ ਉੱਤੇ ਇਸ ਤਰ੍ਹਾਂ ਰੱਖ ਲੈਣੇ ਨੇ। ਤਾਂ ਇਹਨਾਂ ਨੂੰ ਪਲਟ ਦੇਵਾਂਗੇ, ਜਿੱਦਾਂ ਇੱਕ ਸਾਈਡ ਤੋਂ ਇਹ ਫਰਾਈ ਹੋ ਜਾਣਗੇ ਤਾਂ ਆਪਾਂ ਦੂਸਰੀ ਸਾਈਡ ਇਹਦੀ ਚੇਂਜ ਕਰ ਦੇਵਾਂਗੇ। ਤੇ ਆਪਾਂ ਜ਼ਿਆਦਾ ਆਇਲ ਵੀ ਯੂਜ਼ ਨਹੀਂ ਕੀਤਾ ਇਸ ਰੈਸਪੀ ਦੇ ਵਿੱਚ, ਸਿੰਪਲ ਜਿਹੇ ਮਸਾਲਿਆਂ ਨਾਲ ਆਪਾਂ ਸਿੰਪਲ ਜਿਹੀ ਰੈਸਪੀ ਬਣਾ ਕੇ ਤਿਆਰ ਕਰ ਲਈ ਹੈ। ਆਹ ਦੇਖੋ ਜੀ, ਦੋਨੋਂ ਸਾਈਡ ਤੋਂ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰ ਲੈਣੇ। ਜਿੱਦਾਂ ਥੋੜ੍ਹਾ ਜਿਹਾ ਕਲਰ ਇਹਦਾ ਡਾਰਕ ਹੋ ਜਾਏਗਾ ਤੇ ਆਪਾਂ ਜਿਹੜੀ ਗੈਸ ਦੀ ਫਲੇਮ ਨੂੰ ਆਫ ਕਰ ਦੇਵਾਂਗੇ ਤੇ ਦੋਨਾਂ ਸਾਈਡ ਤੋਂ ਉਲਟ ਪਲਟ ਕੇ ਆਪਾਂ ਇਹਨੂੰ ਫਰਾਈ ਕਰ ਲਵਾਂਗੇ। ਤਾਂ ਆਹ ਦੇਖੋ ਜੀ, ਦੋਨੋਂ ਸਾਈਡ ਤੋਂ ਇਹ ਫਰਾਈ ਹੋ ਗਏ ਨੇ ਤੇ ਬੜੀ ਵਧੀਆ ਆਪਣੀ ਰੈਸਪੀ ਬਣ ਕੇ ਤਿਆਰ ਹੋ ਗਈ ਹੈ। ਤੇ ਇੱਥੇ ਚੌਲ ਜਿਹੜੇ ਨੇ ਇਹਨਾਂ ਦਾ ਵੀ ਮੈਂ ਪਾਣੀ ਕੱਢ ਦਿੱਤਾ ਸੀ ਤੇ ਆਪਣੇ ਖਿੜੇ ਖਿੜੇ ਚੌਲ ਬਣ ਕੇ ਤਿਆਰ ਨੇ। ਹੁਣ ਆਪਾਂ ਸਰਵ ਕਰ ਲੈਂਦੇ ਹਾਂ। ਤੇ ਜਦੋਂ ਕੋਈ ਚੀਜ਼, ਕੋਈ ਵੀ ਦਾਲ ਸਬਜ਼ੀ ਨਾ ਸਾਨੂੰ ਸਮਝ ਆਵੇ ਤੇ ਆਪਾਂ ਇੱਦਾਂ ਸਿੰਪਲ ਜਿਹੀ ਰੈਸਪੀ ਬਣਾ ਕੇ ਤੇ ਆਪਾਂ ਲੰਚ ਵਿੱਚ ਵੀ ਬਣਾ ਸਕਦੇ ਹਾਂ ਜਾਂ ਫਿਰ dinner ਵਿੱਚ ਵੀ, ਤੇ ਜਦੋਂ ਮਰਜ਼ੀ ਆਪਾਂ ਬਣਾ ਕੇ ਖਾ ਸਕਦੇ ਹਾਂ ਤੇ ਆਪਣੇ ਬੱਚਿਆਂ ਨੂੰ ਵੀ ਖਵਾ ਸਕਦੇ ਹਾਂ। ਤਾਂ ਆਹ ਦੇਖੋ ਜੀ, ਬਹੁਤ ਹੀ ਵਧੀਆ ਰੈਸਪੀ ਆਪਣੀ ਬਣ ਕੇ ਤਿਆਰ ਹੈ ਤੇ ਦਾਲ ਵੀ ਬਹੁਤ ਵਧੀਆ ਬਣ ਗਈ ਹੈ ਤੇ ਚੌਲ ਜਿਹੜੇ ਨੇ ਬਹੁਤ ਹੀ ਟੇਸਟੀ ਲੱਗਦੇ ਨੇ। ਤੇ ਬਿਨਾਂ ਤੜਕੇ ਵਾਲੇ ਚੌਲ ਤਾਂ ਵੈਸੇ ਹੀ ਬਹੁਤ ਹੀ ਵਧੀਆ ਤੇ healthy recipe, ਇਹਨੂੰ ਕੋਈ ਵੀ ਖਾ ਸਕਦਾ ਹੈ। ਤੇ ਆਹ ਦੇਖੋ, ਆਪਣੇ ਜਿਹੜੇ ਨੇ ਇੱਥੇ ਬੈਂਗਣ ਦੇ ਸਲਾਈਸਿਸ ਵੀ ਆਪਾਂ ਰੱਖ ਲਏ ਨੇ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੇ ਲੈ ਕੇ ਆਵਾਂਗੇ ਇਸੇ ਚੈਨਲ ਤੇ ਨਵੀਂ ਨਵੀਂ ਰੈਸਪੀਸ, ਤਾਂ ਉਦ ਤੱਕ ਦੇਖਦੇ ਰਹੋ Gill Punjabi cooking. Bye bye.